ਅੱਜ ਆਪਾਂ ਬਾਜੂ ਦੀ Cutting ਕਰਨ ਦਾ ਤਰੀਕਾ ਦੱਸਾਂਗੇ। ਬਾਜੂ ਦੀ ਪਰਫੈਕਟ Cutting ਕਿਸ ਤਰੀਕੇ ਨਾਲ ਕਰੀਦੀ ਏ। ਇਹ ਜੋੜ ਵਾਲੀ ਬਾਜੂ ਏ, ਇਹਦੇ 'ਚ ਆਪਾਂ ਜੋੜ ਪਾਉਣਾ ਸਾਈਡਾਂ ਤੇ। ਇਹਨੂੰ ਆਪਾਂ ਡਬਲ ਕਰ ਲਿਆ, ਹੁਣ ਆਪਾਂ ਫੋਰ ਫੋਲਡ ਕਰ ਲੈਣਾ ਇਸ ਤਰ੍ਹਾਂ। ਫੋਰ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੀ ਲੈਂਥ ਉਤਾਰਾਂਗੇ। ਸਤਾਰਾਂ ਇੰਚ ਇਹਦੀ ਲੈਂਥ ਤਿਆਰ ਏ ਤੇ ਆਪਾਂ ਉੱਨੀ ਇੰਚ ਲੈਂਥ ਇਹਦੀ Cutting ਕਰ ਲੈਣੀ। ਦੋ ਇੰਚ, ਡੇਢ ਇੰਚ ਫੋਲਡਿੰਗ ਦੀ ਤੇ ਅੱਧਾ ਇੰਚ ਉੱਪਰ ਆ ਜਾਏਗਾ। ਦੋ ਇੰਚ ਐਕਸਟਰਾ ਕੱਪੜਾ Cutting ਕਰ ਲੈਣਾ। ਉੱਨੀ ਇੰਚ ਦੀ Cutting ਕਰ ਲਾਂਗੇ। ਇਹਨੂੰ ਆਪਾਂ ਸਾਈਡ ਤੇ ਕਰਕੇ ਇਸੇ ਤਰ੍ਹਾਂ ਫੇਰ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਫੋਰ ਫੋਲਡ ਕਰਨਾ ਹੈ। ਪਹਿਲਾਂ ਆਪਾਂ ਦੇਖਾਂਗੇ ਕਿ ਇਸ ਤਰੀਕੇ ਨਾਲ ਆਪਣੀ ਬਾਜੂ ਬਣ ਜੇਗੀ। ਜੇਕਰ ਆਹ ਕੱਪੜਾ ਘੱਟ ਹੋਇਆ ਤਾਂ ਇਹਨੂੰ ਆਪਾਂ ਫਿਰ ਦੁਬਾਰਾ ਫੋਲਡ ਕਰਾਂਗੇ। ਆਪਣਾ ਮੋਢੇ ਦੀ ਮੋਢਾ ਤਿਆਰ ਬਿਲਕੁਲ ਪਰਫੈਕਟ ਹੁੰਦਾ ਪਿਆ। ਸਾਢੇ ਸੱਤ ਆਪਾਂ ਨੂੰ ਚਾਹੀਦਾ। ਇਹਨੂੰ ਆਪਾਂ ਇਸ ਤਰ੍ਹਾਂ ਹੀ ਫੋਰ ਫੋਲਡ ਕਰ ਲਿਆ। ਅੱਧਾ ਇੰਚ ਆਪਾਂ ਆ ਕੱਪੜੇ ਦੇ ਉੱਪਰ ਵਧਾ ਕੇ ਇਸ ਤਰ੍ਹਾਂ ਰੱਖਾਂਗੇ। ਇਹਦੀ ਆਪਾਂ ਲੈਂਥ ਉਤਾਰ ਲਈ। ਇਹ ਆਪਾਂ ਪੌਣੀ ਬਾਜੂ ਬਣਾ ਰਹੇ ਹਾਂ, ਇਸ ਲਈ ਆਪਾਂ ਇੱਥੋਂ ਤਿੰਨ ਇੰਚ ਲਵਾਂਗੇ। ਜੇਕਰ ਹਾਫ ਬਾਜੂ ਹੈ ਤਾਂ ਉੱਪਰੋਂ ਢਾਈ ਇੰਚ ਲੈਣਾ। ਇੱਥੋਂ ਸਾਢੇ ਸੱਤ, ਡੇਢ ਇੰਚ ਵੱਧ ਲਵਾਂਗੇ ਮਾਰਜਨ ਲਈ। ਸਾਢੇ ਸੱਤ ਦਾ ਅੱਧ ਕਰਾਂਗੇ ਪੌਣੇ ਚਾਰ। ਇਸ ਤਰ੍ਹਾਂ ਪੌਣੇ ਚਾਰ ਤੇ ਨਿਸ਼ਾਨ ਲਗਾ ਕੇ ਇੱਕ ਇੰਚ ਉੱਪਰ ਨੂੰ ਕਰ ਦੇਣਾ। ਇੱਥੋਂ ਆਪਾਂ ਗੁਲਾਈ ਪਾ ਦੇਣੀ ਇਸ ਤਰ੍ਹਾਂ। ਬਿਲਕੁਲ ਸੌਖੇ ਤਰੀਕੇ ਨਾਲ ਬਾਜੂ Cutting ਹੋਏਗੀ ਆਪਣੀ, ਜੋੜ ਵਾਲੀ ਬਾਜੂ। ਮੋਹਰੀ ਆਪਣੀ ਪੰਜ ਇੰਚ ਤਿਆਰ ਹੈ, ਦੋ ਇੰਚ ਵੱਧ Cutting ਕਰਾਂਗੇ। ਇਹਨੂੰ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇਹਦੇ ਨਾਲ ਤੇ Cutting ਕਰ ਦਾਂਗੇ। ਬਿਲਕੁਲ ਸੌਖੇ ਤਰੀਕੇ ਨਾਲ ਜੋੜ ਵਾਲੀ ਬਾਜੂ Cutting ਹੋ ਗਈ ਹੈ।
ਉੱਪਰੋਂ ਜੁਆਇੰਟ ਨੂੰ ਆਪਾਂ ਖੋਲ ਲਾਂਗੇ। ਇਹਨੂੰ ਵੀ ਆਪਾਂ ਸੈਂਟਰ ਚੋਂ ਕੱਟ ਕਟਿੰਗ ਕਰ ਲਾਂਗੇ। ਫੋਰ ਫੋਲਡ ਸੀ, ਇਸ ਲਈ ਇਹਨੂੰ ਆਪਾਂ ਚਾਰ ਪੱਟੀਆਂ ਨੂੰ ਅਲੱਗ-ਅਲੱਗ ਕਰ ਲੈਣਾ। ਇਹ ਆਪਣੀਆਂ ਚਾਰ ਪੱਟੀਆਂ ਦੋ ਬਾਜੂ ਲਈ ਕਟਿੰਗ ਹੋ ਗਈਆਂ ਜੋੜ ਵਾਲੀਆਂ। ਇਸ ਤਰ੍ਹਾਂ ਜੋੜ ਵਾਲੀ ਬਾਜੂ ਆਪਣੀ ਕਟਿੰਗ ਹੋ ਗਈ ਹੈ। ਅਗਲੇ ਮੋਢੇ ਦੀ ਕਾਟ, ਅਗਲੀ ਕਾਟ ਆਪਾਂ ਬਾਜੂ ਨੂੰ ਫਿਟਿੰਗ ਕਰਕੇ ਜੋੜਨ ਲੱਗਿਆਂ ਪਾਵਾਂਗੇ। ਅੱਧਾ ਇੰਚ ਦੀ ਕਾਟ। ਬਹੁਤ ਹੀ ਸੌਖੇ ਤਰੀਕੇ ਨਾਲ ਜੋੜ ਵਾਲੀ ਬਾਜੂ ਦੀ ਕਟਿੰਗ ਕਰ ਲਈ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ ਤੇ ਸ਼ੇਅਰ ਕਰਨਾ।